ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦਿਨ ਹੈਗਾ ਅੱਜ ਐਤਵਾਰ ਦਾ, ਟਾਈਮ ਦੁਪਹਿਰ ਦੇ ਤਿੰਨ ਵੱਜ ਗਏ। ਤੇ ਬਸ ਇਸ ਤੋਂ ਪਹਿਲਾਂ ਕੋਈ ਵਲੋਗ ਬਣਾਇਆ ਨਹੀਂ ਆਪਾਂ। ਅਸੀਂ ਵਾਗੇ ਸੀਗੇ ਅੱਜ ਬਾਜ਼ਾਰ, ਤੇ ਕੁਛ ਤਾਂ ਅਸੀਂ ਕੱਲ੍ਹ ਸਮਾਨ ਲਿਆਏ ਸੀਗੇ, ਕੱਲ੍ਹ ਅਸੀਂ ਤਿੰਨੇ ਗਏ ਸੀਗੇ, ਜੋਤ ਵੀ ਗਿਆ ਸੀ ਤੇ ਹਰਮਨ ਮੈਂ, ਤਿੰਨੇ ਗਏ ਸੀ ਅਸੀਂ। ਅੱਜ ਫਿਰ ਜੋਤ ਨਹੀਂ ਗਿਆ, ਮੈਂ ਤੇ ਹਰਮਨ। ਕੁਛ ਸਾਡਾ ਸਮਾਨ ਰਹਿ ਗਿਆ ਸੀ ਲਿਆਉਣ ਵਾਲਾ। ਤੇ ਤੁਹਾਨੂੰ ਪਹਿਲਾਂ ਵੀ ਮੈਂ ਕਿਸੇ ਵਲੋਗ 'ਚ ਦੱਸਿਆ ਹੀ ਵੀ ਆਪਾਂ ਵਿਆਹ ਜਾਣਾ ਗਾ, ਭਾਣਜੀ ਦਾ ਵਿਆਹ ਹੈਗਾ ਮੇਰੀ ਦਾ। ਤੇ ਬਸ ਹੁਣ ਤਾਂ ਥੋੜ੍ਹੇ ਦਿਨ ਰਹਿ ਗਏ। ਪਹਿਲਾਂ ਆਪਾਂ ਕੱਪੜੇ ਸਿਲਾਈ ਕਰੇ ਨੇ ਸਾਰੇ, ਹੁਣ ਆਪਾਂ ਜਿਹੜਾ ਬਾਹਰੋਂ ਲਿਆਉਣ ਵਾਲਾ ਸਮਾਨ ਸੀ ਸ਼ਹਿਰੋਂ ਲਿਆਂਦਾ ਗਾ। ਤੇ ਕੱਲ੍ਹ ਆਪਣੇ ਨਾਲ ਜੋਤ ਵੀ ਗਿਆ ਸੀ। ਇਹ ਤਾਂ ਆਪਾਂ ਜੋਤ ਦੇ ਕੱਪੜੇ ਲਿਆਂਦੇ ਨੇ। ਅੱਜ ਤੁਹਾਨੂੰ ਸ਼ਾਪਿੰਗ ਸ਼ੇਅਰ ਕਰਦੇ ਆ ਤੁਹਾਡੇ ਨਾਲ, ਸ਼ਾਪਿੰਗ ਕਰੀਏ ਜਿਹੜੀ ਆਪਾਂ। ਤੇ ਇੱਕ ਤਾਂ ਇਹ ਸੂਟ ਹੈਗਾ ਜੋਤ ਦਾ ਪੈਂਟ ਨਾਲ, ਜੀਨ ਦੀਆਂ ਪੈਂਟਾਂ ਹੀ ਲਿਆਇਆ ਹੈਗਾ ਉਹ ਦੋਨੇ ਹੀ। ਤੇ ਇੱਕ ਹੈਗਾ ਇਹ, ਤੇ ਇੱਕ ਫਾਰਮਰ ਪੈਂਟ ਵਾਲੇ ਉਹਨੂੰ ਪਹਿਲਾਂ ਮੇਰੀ ਭੈਣ ਨੇ ਦਵਾਤੇ ਸੀਗੇ ਕੱਪੜੇ। ਮੈਂ ਤਾਂ ਫਾਰਮਰ ਪੈਂਟ ਹੀ ਪਵਾ ਕੇ ਖੁਸ਼ ਹੁੰਦੀ ਆ ਉਹਦੇ, ਪਰ ਉਹ ਜੀਨ ਵੱਧ ਪਾਉਂਦਾ। ਇਹ ਨੇਗੀਆਂ ਜਿਹੜੀਆਂ ਖੁੱਲੀ ਮੂਹਰੀਆਂ ਵਾਲੀਆਂ ਪਾਉਂਦੇ ਨੇ, ਖੁੱਲੀਆਂ ਮੂਹਰੀਆਂ ਇਹਨਾਂ ਦੀਆਂ। ਤੇ ਇਹ ਦੋ ਇਹਨੂੰ ਕੱਲ੍ਹ ਲਿਆ ਕੇ ਦਿੱਤੇ ਨੇਗੇ। ਕੱਲ੍ਹ ਇਹ ਨਾਲ ਗਿਆ ਸੀ, ਫਿਰ ਕੱਲ੍ਹ ਸੈਕਿੰਡ ਸੈਚਰਡੇ ਦੀ ਛੁੱਟੀ ਸੀਗੀ, ਫਿਰ ਕੁਛ ਸਮਾਨ ਸਮਾਨ ਰਹਿ ਗਿਆ ਸੀ, ਸਾਨੂੰ ਲੇਟ ਹੁੰਦੇ ਸੀ ਅਸੀਂ, ਤੇ ਉਹ ਸਮਾਨ ਅਸੀਂ ਅੱਜ ਲਿਆਏ ਆ ਫਿਰ। ਤੇ ਇਹ ਤਾਂ ਹੋ ਗਏ ਜੋਤ ਦੇ ਕੱਪੜੇ ਰੈਡੀਮੇਡ। ਇਹ ਲਿਆਇਆ ਹੈਗਾ ਜੋਤ ਨੂੰ ਕੁੜਤਾ ਪਜਾਮਾ ਲਿਆਂਦਾ ਹੈਗਾ, ਤੇ ਇਹ ਆਪਣਾ ਟੇਲਰ ਨੂੰ ਫੜਾਉਣਾ ਅੱਜ ਸਿਲਾਈ ਕਰਾਉਣ ਵਾਸਤੇ। ਸਕਿਨ ਜਿਹੇ ਕਲਰ ਦਾ ਲਿਆਂਦਾ ਇੱਕ, ਉਹਦੇ ਕੋਲ ਚਿੱਟਾ ਪਹਿਲਾਂ ਹੈਗਾ। ਤੇ ਇਹ ਇਹ ਹਰਮਨ ਦੇ ਡੈਡੀ ਦਾ ਲਿਆਂਦਾ ਗਾ। ਤੇ ਇਹਦਾ ਆਪਾਂ ਕਰਤਾ ਧੋ ਕੇ ਸੁਕਾਤਾ, ਪਾਣੀ ਕੱਢਤਾ। ਫਿਰ ਉਹ ਕਹਿੰਦੇ ਵੀ ਤੁਸੀਂ ਇਹਨੂੰ ਧੋ ਕੇ ਸਿਲਾਈ ਕਰਾਇਓ ਵੀ ਸ਼ਿੰਕ ਹੋ ਜਾਂਦਾ ਕੱਪੜਾ ਕਈ ਵਾਰ। ਦੋ ਪਹਿਲਾਂ ਲਿਆਂਦੇ ਸੀ ਅਸੀਂ, ਕੁਛ ਸ਼ਾਪਿੰਗ ਪਹਿਲਾਂ ਵੀ ਕਰ ਲਈ ਸੀ, ਉਹ ਆਪਾਂ ਸਾਰੀ ਨਹੀਂ ਸ਼ੇਅਰ ਕਰੀ ਹੈਗੀ। ਤੇ ਇੱਕ ਇਹ ਕੁੜਤਾ ਪਜਾਮਾ ਲਿਆਂਦਾ, ਫਿਰ ਵੀ ਚਲ ਕਈ ਦਿਨ ਲੱਗਣਗੇ, ਫਿਰ ਘੱਟ ਰਹਿ ਜਾਂਦੇ ਕੱਪੜੇ। ਤੇ ਇਹ ਲਿਆਂਦੀ ਹੈਗੀ ਜੋਤ ਨੇ ਬੈਲੀ, ਇਹ ਪੈਂਟ ਨਾਲ ਵੀ ਪੈਂਦੀ ਹੈ ਤੇ ਇਹ ਪਜਾਮੇ ਨਾਲ ਵੀ ਪਊਗੀ। ਪਹਿਲਾਂ ਉਹ ਕਹਿੰਦਾ ਸੀ ਮੈਂ ਪੈਂਟ ਨਾਲ ਪਾਉਣ ਵਾਸਤੇ ਬੂਟ ਲੈ ਲੂੰਗਾ, ਤੇ ਫਿਰ ਉਹਨਾਂ ਨੇ ਵੀ ਬੈਲੀ ਵਧੀਆ ਦਿਖਾਤੀ, ਇਹ ਪੈਂਟ ਨਾਲ ਵੀ ਚੱਲਦੀ ਹੈਗੀ। ਵੀ ਫਿਰ ਦੋ ਦੋ ਜੋੜੇ ਚੱਕਣ ਨਾਲੋਂ ਫਿਰ ਚੱਪਲਾਂ ਵੀ ਨਾਲ ਚੱਕਣੀਆਂ ਪੈਣਗੀਆਂ, ਫਿਰ ਬਾਹਲਾ ਕੁਛ ਚੱਕਣਾ ਪਊ ਨਾਲ। ਇਹ ਹਰਮਨ ਲਿਆਈ ਹੈਗੀ ਸੈਂਡਲ, ਉਹਨੇ ਸ਼ਾਰਟ ਕਮੀਜ਼ ਤੇ ਘੱਗਰੇ ਨਾਲ ਸੂਟ ਬਣਵਾਇਆ, ਮੈਂ ਆਪੇ ਤਿਆਰ ਕਰਿਆ ਘਰੇ, ਤੇ ਉਹਦੇ ਨਾਲ ਪਾਊਗੀ ਇਹ। ਇਹ ਲਿਆਈ ਹੈਗੀ।
ਇਹ ਹਰਮਨ ਅੱਜ ਲਈ ਹੈ, ਜੋਤ ਦਾ ਆਪਾਂ ਸਮਾਨ ਕੱਲ੍ਹ ਦਵਾ ਲਏ ਸੀ। ਕੱਲ੍ਹ ਵੀ ਹਰਮਨ ਨਾਲ ਗਈ ਸੀ ਫਿਰ, ਕਿਉਂਕਿ ਹਰਮਨ ਨੇ ਸਕੂਟਰੀ ਚਲਾਉਣੀ ਸੀ ਸ਼ਹਿਰ 'ਚ, ਫਿਰ ਛੋਟੇ ਬੱਚੇ ਨੂੰ ਸਕੂਟਰੀ ਚਲਾਉਣ ਦੀ ਲੋੜ ਨਹੀਂ ਹੈਗਾ। ਇਹ ਮੈਂ ਲਿਆਈ ਹੈਗੀ, ਇਹ ਮੇਰੇ ਲਈ ਹੈ। ਮੈਂ ਨਾ ਫਿਰ ਐ ਵੀ ਇੱਥੋਂ ਛੋਟੇ ਪੱਬ ਵਾਲੀ ਪਾ ਨਹੀਂ ਸਕਦੀ ਹੈਗੀ, ਮੇਰੇ ਵੀ ਆਹ ਪੈਰ ਦੁਖਦੇ ਨੇ ਇੱਥੋਂ, ਤਾਂ ਕਰਕੇ ਫਿਰ ਮੈਂ ਲੰਬੀ ਜਿਹੀ ਇਹਦੇ ਵਾਲੀ ਲਿਆਉਣੀ ਹੁੰਦੀ ਹੈ ਚੀਜ਼। ਜੁੱਤੀ 'ਚ ਬਸ ਮੇਰਾ ਜੀਅ ਰਹਿ ਜਾਂਦਾ ਗਾ, ਜੁੱਤੀ ਮੈਂ ਪਾ ਨਹੀਂ ਸਕਦੀ, ਫਿਰ ਮੇਰੇ ਪੈਰ ਦੁਖਣ ਲੱਗ ਜਾਂਦੇ ਜੁੱਤੀ ਨਾਲ ਤਾਂ। ਬਸ ਇਹ ਸੀਗੀ ਆਪਣੀ ਸ਼ੋਪਿੰਗ। ਅਤੇ ਇਹ ਆਪਾਂ ਹਰਮਨ ਦਾ ਸੂਟ ਵਰਕ ਕਰਵਾਇਆ ਗਾ, ਇਹ ਵੀ ਕੱਲ੍ਹ ਫੜ ਕੇ ਲਿਆਂਦਾ ਆਪਣੇ, ਇਹ ਤਾਂ ਆਪਾਂ ਪਿੰਡ 'ਚੋਂ ਹੀ ਕਰਵਾਇਆ ਇੱਥੋਂ ਹੀ। ਇਹ ਲੇਟ ਫੜਾਇਆ ਸੀ ਵਰਕ ਕਰਵਾਉਣ ਨੂੰ, ਤਾਂ ਕਰਕੇ ਟਾਈਮ ਲੱਗ ਗਿਆ। ਹੁਣ ਮੈਂ ਇਹਨੂੰ ਸਿਲਾਈ ਕਰੂੰਗੀ, ਬਸ ਦੋ ਦਿਨਾਂ 'ਚ ਸਿਲਾਈ ਕਰ ਲਊ ਇਹਨੂੰ। ਤੇ ਇਹ ਵਰਕ ਕਰਵਾਇਆ ਆਪਾਂ, ਇਹ ਜਾਗੋ ਵਾਸਤੇ ਸੂਟ ਤੇ ਤਿਆਰ ਕਰਨਾ ਹਰਮਨ ਦਾ। ਇਹ ਤਾਂ ਗਲਾ ਹੈਗਾ, ਤੇ ਕੱਲ੍ਹ ਹਰਮਨ ਨੇ ਹੀ ਥੁੰਨ ਕੇ ਜੇ ਰੱਖਤਾ। ਇਹ ਪੱਲੇ ਤੇ ਕਢਾਈ ਹੈਗੀ, ਇਹ ਮੋਰਨੀਆਂ ਪਾਈਆਂ ਹੋਈਆਂ ਨੇਗੀਆਂ, ਪੱਲਾ ਹੈਗਾ ਇਹ। ਲਾਈਨਿੰਗ ਪਤਾ ਨਹੀਂ ਕਿੱਥੇ ਰੱਖਤੀ ਹਰਮਨ ਨੇ ਇਹਦੀ। ਇਹ ਲਾਈਨਿੰਗ ਵੀ ਕੱਲ੍ਹ ਲਿਆਂਦੀ ਸੀ ਆਪਾਂ, ਕੱਢਤਾ ਸੀ ਇਹਦਾ ਪਾਣੀ। ਬਸ ਇਹ ਸੀਗੀ ਆਪਣੀ ਸ਼ੋਪਿੰਗ। ਤੇ ਦੂਸਰਾ ਸਮਾਨ ਹੈਗਾ ਜਿਵੇਂ ਇਹ ਟਿੱਕੇ ਟੁੱਕੇ ਸਮਾਨ, ਇਹ ਸਾਰਾ ਹਰਮਨ ਨੇ ਆ ਕੇ ਡੱਬੇ 'ਚ ਪਾਤਾ। ਇਹ ਤਾਂ ਬਸ ਆਪਣਾ ਹੁੰਦਾ ਹੀ ਹੈਗੇ ਬੁੜੀਆਂ ਦਾ ਨਿੱਕ ਸੁੱਕ ਦਾ ਸਮਾਨ। ਹਰਮਨ ਲਿਆਈ ਹੈ ਟਿੱਕੇ ਟੁੱਕੇ ਸ਼ੈਡ ਸ਼ੂਡ ਤੇ ਲਾਉਣ ਵਾਲੇ। ਤੇ ਚਲੋ ਜੀ, ਬਣੇ ਰਹੋ ਆਪਣੇ ਚੈਨਲ ਨਾਲ, ਤੇ ਆਪਾਂ ਵਿਆਹ ਵੀ ਦਿਖਾਵਾਂਗੇ ਤੁਹਾਨੂੰ ਜਦੋਂ ਜਾਵਾਂਗੇ। ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਜੀ ਫੇਰ। ਵੱਜ ਗਏ, ਹੁਣ ਮੈਂ ਬਣਾਉਣੀ ਸਬਜ਼ੀ। ਸਬਜ਼ੀ ਆਪਾਂ ਬਣਾਵਾਂਗੇ ਚੱਪਣ ਕੱਦੂ ਤੇ ਵਿੱਚ ਆਲੂ ਪਾਏ ਨੇ ਦੋ ਤਿੰਨ, ਸੁੱਕੀ ਸਬਜ਼ੀ ਬਣਾਵਾਂਗੇ। ਜੋਤ ਤਾਂ ਕਹਿੰਦਾ ਦੁੱਧ ਪਾਇਓ, ਦੁੱਧ ਵਾਲੀ ਵਧੀਆ ਲੱਗਦੀ ਹੈਗੀ। ਹਜੇ ਤਾਂ ਆਉਂਦੇ ਆਉਂਦੇ ਚੱਪਣ ਕੱਦੂ ਤਾਂ ਵਧੀਆ ਲੱਗਦੇ ਨੇ ਸੁੱਕੇ।
ਲਓ ਜੀ, ਪਾਤਾ ਆਪਾਂ ਤੜਕਾ, ਗੰਢਾ ਚੀਰਿਆ ਹੋਇਆ। ਪਹਿਲਾਂ ਮੈਂ ਬੋਲੀ ਨਹੀਂ ਹੈਗੀ, ਆਪਣੇ ਟ੍ਰੇਨ ਲੰਘੀ ਜਾਂਦੀ ਸੀਗੀ, ਬਾਜ ਵਾਲੀ ਆ ਜਾਂਦੀ ਸੀ ਟ੍ਰੇਨ ਦੀ। ਆਪਣੇ ਪਿੰਡ 'ਚ ਟ੍ਰੇਨ ਲੰਘਦੀ ਹੈਗੀ, ਸਟੇਸ਼ਨ ਹੈਗਾ ਆਪਣੇ ਪਿੰਡ 'ਚ। ਦੋ ਕੁ ਮਿੰਟ ਨੂਣ ਪਾ ਕੇ ਤਲਾਂਗੇ ਆਪਾਂ ਇਹਨਾਂ ਨੂੰ ਫਾੜੀਆਂ ਨੂੰ। ਲਓ ਜੀ, ਸਬਜ਼ੀ ਤਾਂ ਬਣ ਗਈ ਆਪਣੀ। ਮੈਂ ਨਾ ਥੋੜ੍ਹੀ ਜਿਹੀ ਰਸ ਮਿਸੀ ਜਿਹੀ ਰੱਖ ਲਈ, ਫਿਰ ਮੈਂ ਸੁੱਕੀ ਬਣਾਈ ਨਹੀਂ ਹੈਗੀ, ਮੈਂ ਕਿਹਾ ਫਿਰ ਜੋਤ ਫੇਰ ਕਲੇਸ਼ ਜਿਹਾ ਕਰੂਗਾ। ਅਤੇ ਹੁਣ ਮੈਂ ਇਹ 'ਚ ਪਾ ਦਿੰਦੀ ਹੈਗੀ ਧਨੀਆ। ਧਨੀਆ ਥੋੜ੍ਹਾ ਹੀ ਪਾਵਾਂਗੇ, ਅੱਜ ਕੱਲ੍ਹ ਜੇ ਅੱਗੇ ਜ਼ਿਆਦਾ ਧਨੀਆ ਜਿਹਾ ਵਧੀਆ ਨਹੀਂ ਲੱਗਦਾ ਹੈਗਾ। ਜੋਤ ਤਾਂ ਮੈਨੂੰ ਲੱਗਦਾ ਸ਼ਾਇਦ ਫਿਰ ਵੀ ਅੱਡ ਦੁੱਧ ਪਾ ਕੇ ਨਾ ਫੇਰ ਖਾਊਗਾ। ਮੈਨੂੰ ਤਾਂ ਸੁੱਕੀ ਪਸੰਦ ਸੀ, ਮੈਂ ਜੋਤ ਦੀ ਮਾਰੀ ਨੇ ਚੱਲ ਥੋੜ੍ਹੀ ਜਿਹੀ ਰਸ ਮਿੱਸੀ ਜਿਹੀ ਰੱਖ ਲਈ। ਧਨੀਏ ਨੂੰ ਸੇਕ ਲੱਗ ਜੇ। ਫਿਰ ਮੈਂ ਛਾਣ ਲਈ ਆਟਾ, ਆਟਾ ਗੁੰਨਦੀ ਹਾਂ ਹੁਣ ਮੈਂ। ਲਓ ਜੀ, ਹੁਣ ਮੈਂ ਮਾਂਜਣ ਆਈ ਸੀਗੀ ਤਵਾ ਰਸੋਈ 'ਚ, ਭਾਂਡੇ ਭੁੱਲੀ ਬੈਠੀ ਸੀ ਚਾਹ ਵਾਲੇ, ਰੋਟੀ ਲੱਗਦੀ ਸੀ, ਮੈਂ ਤਾਂ ਆਟਾ ਗੁੰਨ ਲਿਆ ਸੀਗਾ। ਹੁਣ ਨਾ ਮੈਂ ਭਾਂਡੇ ਮਾਂਜ ਕੇ ਬਾਹਰ ਜਾਊਂਗੀ, ਜਾਂਦੀ ਤਵਾ ਲੈ ਜੂੰਗੀ, ਚੁੱਲ੍ਹੇ 'ਤੇ ਰੋਟੀ ਬਣਾਵਾਂਗੇ। ਅੱਜ ਆਪਣਾ ਹੋ ਗਿਆ ਸਿਲੰਡਰ ਖਤਮ, ਉਹ ਤਾਂ ਮੈਂ ਚੁੱਲ੍ਹੇ 'ਤੇ ਬਣਾਉਣੀ ਆਊਗੀ ਹੁਣ ਤਾਂ। ਸਾਰਾ ਦਿਨ ਸਵੇਰੇ ਵੀ ਚਾਹ ਨਾ ਮੈਂ ਚੁੱਲ੍ਹੇ 'ਤੇ ਹੀ ਬਣਾਈ, ਕੱਲ੍ਹ ਸਾਰਾ ਕੰਮ ਸ਼ਾਮ ਨੂੰ ਵੀ ਚੁੱਲ੍ਹੇ 'ਤੇ ਕੀਤਾ। ਕੱਲ੍ਹ ਜਦੋਂ ਦੁਪਹਿਰ ਵਾਲੀ ਚਾਹ ਬਣਾਈ ਹੈ, ਬਸ ਉਦੋਂ ਖਤਮ ਹੋ ਗਿਆ ਸੀਗਾ। ਚਲ ਫਿਰ ਮੈਂ ਕਿਹਾ ਸ਼ਾਮ ਤੱਕ ਉਹ ਵੀ ਰੋਟੀ ਪਾਣੀ ਚੁੱਲ੍ਹੇ 'ਤੇ ਹੀ ਬਣਾਉਣੇ ਹੁੰਦੇ ਹੈਗੇ। ਤੇ ਅੱਜ ਸਵੇਰੇ ਫਿਰ ਅਸੀਂ ਚਾਹ ਬਣਾ ਲਈ ਸੀ ਬੁਢਲਾਡੇ ਜਾਣ ਦੀ, ਨਹੀਂ ਫਿਰ ਸਿਲੰਡਰ ਏਜੰਸੀ ਜਾ ਕੇ ਭਰਾ ਲਿਆਉਂਦੇ, ਸਕੂਟਰੀ ਨਹੀਂ ਸੀ ਵਿਹਲੀ। ਫਿਰ ਨਾ ਉਹ ਹੋ ਗਿਆ ਕਰਕੇ ਐਤਵਾਰ ਕਰਕੇ ਗੱਡੀ ਸਿਲੰਡਰ ਵਾਲੀ ਅੱਜ ਆਈ ਨਹੀਂ, ਨਹੀਂ ਤਾਂ ਰੋਜ਼ ਵਾਂਗੂ ਫਿਰਦੀ ਰਹਿੰਦੀ। ਉਹੀ ਗੱਲ ਹੋ ਗਈ। ਮੈਂ ਹੱਥ ਚੁੱਕ ਕਹੀ ਜਾਂਦੀ ਸੀ, ਆਪਾਂ ਨੂੰ ਪਤਾ ਹੀ ਹੁੰਦਾ ਵੀ ਇੰਨਾ ਟਾਈਮ ਸਿਲੰਡਰ ਕੱਟਦਾ ਗਾ ਵੀ ਮੁੱਕਣ ਵਾਲਾ ਹੀ ਲੱਗ ਲੱਗਿਆ। ਮੈਂ ਹੁਣੇ ਬੋਲੀ ਜਾਂਦੇ ਰਹਿੰਦੇ ਨੇ, ਜਿੱਦੇ ਆਪਣਾ ਖਤਮ ਹੋਇਆ ਉਹਦੇ ਜਮਾ ਨਹੀਂ ਆਉਣੇ, ਉਹੀ ਗੱਲ ਹੋ ਗਈ। ਫਿਰ ਮੈਂ ਕਿਹਾ ਚੱਲ ਬਾਲਣ ਹੈਗਾ, ਉਹ ਵੀ ਆਪਾਂ ਰੋਟੀ ਪਾਣੀ ਵੀ ਚੁੱਲ੍ਹੇ ਤੇ ਕਰਦੀ ਹਾਂ, ਚੱਲ ਚਾਹ ਬਣਾ ਲਾਂਗੇ ਦੋ ਦਿਨ ਡੰਗ। ਦੁਪਹਿਰੇ ਵੀ ਅੱਜ ਫਿਰ ਚੁੱਲ੍ਹੇ 'ਤੇ ਬਣਾਈ ਚਾਹ। ਬਸ ਚਾਹ ਦਾ ਬਹੁਤ ਔਖਾ ਹੁੰਦਾ, ਰੋਟੀ ਤਾਂ ਚੱਲ ਬਣਾ ਲੈਂਦੇ ਹਾਂ, ਚਾਹ ਦਾ ਨਹੀਂ ਆਹਰ ਜਿਹਾ ਆਉਂਦਾ ਹੈਗਾ ਵੀ ਆਪਾਂ ਚੁੱਲ੍ਹੇ 'ਤੇ ਬਣਾ ਲਈ। ਅੱਜ ਸਵੇਰੇ ਜਦੋਂ ਮੈਂ ਉੱਠੀ, ਭੁੱਲ ਜਾਈਦਾ ਗਾ, ਇੱਕ ਤਾਂ ਉਹ ਸਵੇਰੇ ਨੂੰ ਨੀਂਦ ਚੜੀ ਹੁੰਦੀ ਆ। ਸਵੇਰੇ ਜਦੋਂ ਮੈਂ ਉੱਠੀ ਨਾ, ਮੈਂ ਟੋਕਰੀ 'ਚ ਪਾਣੀ ਪਾ ਲਿਆ। ਪਾਣੀ ਪਾ ਕੇ ਮੈਂ ਕਿਹਾ ਵੀ ਚਾਹ ਬਣਾਉਣੀ ਆ। ਜਦੋਂ ਮੈਂ ਪਾਣੀ ਪਾ ਲਿਆ, ਫਿਰ ਮੈਂ ਆਹ ਲੈਟਰ ਜਿਹਾ ਭਾਲੀ ਜਾਵਾਂ ਸਿਲੰਡਰ ਚਲਾਉਣ ਵਾਲਾ। ਫਿਰ ਮੇਰੇ ਯਾਦ ਆ ਗਿਆ, ਫਿਰ ਸਿਲੰਡਰ ਤਾਂ ਖਤਮ ਹੋ ਗਿਆ ਸੀ। ਫਿਰ ਪਤੀਲੀ 'ਚ ਪਾਣੀ ਪਾਇਆ, ਫਿਰ ਪਤੀਲੀ 'ਚ ਪਾਣੀ ਪਾ ਕੇ ਚੁੱਲ੍ਹੇ 'ਤੇ ਚਾਹ ਬਣਾਈ। ਕੀ ਹੋਈ ਜਾਂਦਾ ਰੌਲਾ ਕਾਹਤੋਂ ਪਾਈ ਜਾਂਦਾ ਇੰਨਾ ਇਹ? ਜੋ ਥੋੜਾ ਜਿਹਾ ਹੋਇਆ ਪਿਆ ਅੱਜ ਬਿਮਾਰ ਆ। ਬਸ ਬੰਨ ਰਹਾ ਰੱਖਦਾ ਨਹੀਂ ਸਿਰ ਤੇ, ਟੋਪੀ ਟੂਪੀ ਲੈਂਦਾ ਨਹੀਂ ਹੈਗਾ। ਹੁਣ ਜ਼ੁਕਾਮ ਜਿਹਾ ਹੋ ਗਿਆ ਸੀ ਕੱਲ, ਅੱਜ ਦਿਨੇ ਥੋੜਾ ਜਿਹਾ ਬੁਖਾਰ ਜਿਹਾ ਹੋ ਗਿਆ। ਕੱਲ ਜ਼ੁਕਾਮ ਜਿਹਾ ਲੱਗੇ ਨੇ ਤਾਂ ਵਿਚਾਰਾ ਕੱਪੜੇ ਲੈਣ ਵਗ ਗਿਆ। ਛੁੱਟੀ ਦਾ ਲਾਲਚ ਹੋ ਗਿਆ, ਫਿਰ ਛੁੱਟੀ ਹੈਗੀ। ਥੋੜਾ ਜਿਹਾ ਸਾਫ਼ ਕਰ ਦਿੰਦੀ ਹਾਂ ਸ਼ੰਕ। ਤੇ ਬਸ ਇਹ ਅੱਜ ਦੀ ਵੀਡੀਓ ਸੀਗੀ ਜੀ ਆਪਣੀ, ਤੇ ਫੁੱਲ ਵਾਚ ਕਰਿਓ ਪਲੀਜ਼, ਤੇ ਆਪਣੇ ਚੈਨਲ ਦੇ ਨਾਲ ਬਣੇ ਰਹੋ। ਤੇ ਆਪਾਂ ਸਤਾਰਾਂ ਅਠਾਰਾਂ ਤਰੀਕ ਦੇ ਵਿੱਚ ਜਾਣਾਗਾ, ਵਿਆਹ 'ਚ ਵੀ ਸ਼ੁਰੂ ਹੋ ਜਾਊਗਾ, ਤੇ ਦਿਖਾਇਆ ਕਰਾਂਗੇ ਤੁਹਾਨੂੰ ਸੋਹਣੇ ਸੋਹਣੇ ਬਲੌਗ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ। ਆਏ ਸਾਬਣ ਸੁੱਟ ਗਈ ਹੱਥ 'ਚੋਂ।
ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਵਿਆਹ ਵਾਲੇ ਬਲੌਗ ਦੇਖਿਆ ਕਰੋ ਜੀ ਫੁੱਲ। ਦਿਖਾਵਾਂਗੇ ਆਪਾਂ ਤੁਹਾਨੂੰ ਵਿਆਹ ਦੇ ਸੋਹਣੇ ਸੋਹਣੇ ਬਲੌਗ। ਤੇ ਆਪਣੇ ਚੈਨਲ ਨੂੰ ਜਿਹੜੇ ਵੀਡੀਓ ਅੱਗੇ ਆ ਜਾਂਦੀ ਹੈ, ਦੇਖ ਲੈਂਦੇ ਨੇਗੇ, ਉਹਨਾਂ ਨੂੰ ਵੀ ਰਿਕੁਐਸਟ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।